ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਆਪ ਜੀ ਨੂੰ ਨਿਮਰ ਬੇਨਤੀ ਕਰਦਾ ਜੀ। ਸਭ ਤੋਂ ਪਹਿਲਾਂ ਜੀ ਫਤਿਹ ਬੁਲਾਉਂਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੀ ਆਪਣਾ ਪ੍ਰੋਜੈਕਟ ਚੱਲ ਰਿਹਾ ਸੀਗਾ ਵੀ Dhan Dhan Baba Isher Singh Ji Nanaksar ਵਾਲੇ ਦੇ ਅੱਖੀਂ ਡਿੱਠੇ ਨਜ਼ਾਰੇ, ਮਿਰੇਕਲਸ ਜਿੰਨੇ ਵੀ ਆ, ਉਹ ਚਮਤਕਾਰ ਵੀ ਉਹ ਆਪਾਂ ਵੀ ਇੱਥੇ ਲਿਆਉਣਾ ਚਾਹੁੰਦੇ ਆ। ਉਸ ਲੜੀ ਦੇ ਵਿੱਚ ਜੀ ਆਪਣੀ ਅਗਲੀ ਸਾਖੀ ਬਹੁਤ ਹੀ ਮਹੱਤਵਪੂਰਨ ਆ। ਸਭ ਤੋਂ ਪਹਿਲਾਂ ਦਾਸ ਆਪ ਜੀ ਕੋਲ ਬੇਨਤੀ ਕਰਦਾ, ਜੇ 5-7 ਮਿੰਟ ਜ਼ਿਆਦਾ ਲੱਗ ਜਾਣ ਜੀ ਵੀ ਉਹਦੇ ਤੁਸੀਂ ਨਾ ਜੀ ਇਤਰਾਜ਼ ਨਾ ਕਰਿਓ, ਕਿਉਂਕਿ ਸਾਖੀ ਹੈਗੀ ਬਹੁਤ ਸੋਹਣੀ ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਜਿਹੜੇ ਯੰਗਸਟਰ ਆਉਣ ਵਾਲੇ ਬੱਚੇ ਆ ਪੜ੍ਹਦੇ ਸਕੂਲ 'ਚ, ਜਿਨ੍ਹਾਂ ਦਾ ਕੋਈ ਭਵਿੱਖ ਜਿਨ੍ਹਾਂ ਨੇ ਆਪਦਾ ਤੈਅ ਕਰਨਾ, ਉਹਨਾਂ ਦੇ ਲਈ ਬਹੁਤ ਜ਼ਰੂਰੀ ਆ। ਉਹਨਾਂ ਦੀ ਵੀ ਆਪਣੀ ਸੇਧ ਮਿਲਦੀ ਹੈ ਜੀ ਉਹਨੂੰ, ਤੇ ਵੀ ਵੱਡਿਆਂ ਦਾ ਹੀ ਫਰਜ਼ ਹੁੰਦਾ ਵੀ ਬੱਚਿਆਂ ਨੂੰ ਸੇਧ ਦਿੱਤੀ ਜਾਵੇ, ਵੀ ਜੇ ਨਾਨਕਸਰ ਦੇ ਨਾਲ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਜੋੜਿਆ ਵੀ ਜਾਵੇ ਤੇ ਬਾਬਾ ਜੀ ਇਹ ਵੀ ਕਰਾਮਾਤਾਂ ਦੱਸੀਆਂ ਜਾਣ ਬੱਚਿਆਂ ਨੂੰ। ਤੇ ਇਹ ਮੇਰੇ ਦਾਸ ਦਾ ਮਕਸਦ ਹੈ ਜੀ ਵਿੱਚੋਂ। ਜਿਹੜੀ ਅੱਜ ਦੀ ਸਾਖੀ ਹੈ ਜੀ, ਇਹ ਵੀ ਸਾਖੀ ਹੈਗੀ ਵੀ ਜਮਨਾ ਨਗਰ ਦੇ ਜੀ ਸੰਤ ਬਾਬਾ ਨਿਹਚਲ ਸਿੰਘ ਜੀ ਸੇਵਾਪੰਥੀ, ਸੰਤ ਬਾਬਾ ਨਿਹਚਲ ਸਿੰਘ ਸੇਵਾਪੰਥੀ, ਉਹਨਾਂ ਦੀ ਸਾਖੀ ਹੈ ਜੀ। ਤੇ ਉਹਨਾਂ ਦੇ ਵੀ ਕਿਸ ਤਰ੍ਹਾਂ ਬਾਬਾ ਜੀ ਨੇ ਉਹਨਾਂ ਨੂੰ, Dhan Dhan Baba Isher Singh Ji ਮਹਾਰਾਜ ਨੇ ਉਹਨਾਂ ਨੂੰ ਵੀ ਲੜ ਲਾਇਆ ਸੀ ਤੇ ਕਿਵੇਂ ਸੇਧ ਦਿੱਤੀ ਸੀ, ਬਾਬਾ ਜੀ ਨੇ ਕੀ ਬਚਨ ਕੀਤੇ ਸੀ, ਬਾਬਾ ਜੀ ਨੇ ਆਪਦਾ ਹੁਕਮਨਾਮਾ ਇੱਕ ਦਿੱਤਾ ਸੀ ਹੱਥ ਲਿਖਤ, ਜੋ ਉਹਨਾਂ ਦੇ ਲਾਇਬ੍ਰੇਰੀ ਦੇ ਵਿੱਚ ਉੱਥੇ ਵੀ ਅੱਜ ਵੀ ਮੌਜੂਦ ਆ। ਤੇ ਉਹ ਸਾਖੀ ਜੀ ਇਸ ਤਰ੍ਹਾਂ ਹੁੰਦੀ ਹੈ ਜੀ ਵੀ ਆਪਣਾ ਵੀ ਜੇ ਆਪਣਾ ਮਹਾਂਪੁਰਸ਼ਾਂ ਦਾ ਜੀ ਹੁੰਦਾ ਨਾ ਜੀ, ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਤੇ ਪਰਥਾਈ, ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਤੇ, ਉਹ ਅੰਮ੍ਰਿਤ ਭਰੇ ਭਰਪੂਰ ਹੈ, ਉਹਨਾਂ ਤਿਲ ਨਾ ਤਮਾਏ। 755 ਮਹਾਂਪੁਰਖ ਦਾ ਬੋਲਣਾ ਕਿਸੇ ਪਰਥਾਈ ਹੁੰਦਾ ਜੀ। ਤੇ ਦੁੱਖ ਵਿਨਸੇ ਸੋ ਕੀਆ ਵਿਨਾਸਾ, ਦੁੱਖ ਵਿਨਸੇ ਸੋ ਕੀਆ ਨਿਵਾਸਾ, ਦੁੱਖ ਦੂਰ ਹੋ ਗਏ ਸੁਖ ਕੀਆ ਨਿਵਾਸਾ, ਸੁੱਖ ਦਾ ਨਿਵਾਸ ਹੋ ਗਏ। ਤ੍ਰਿਸ਼ਨਾ ਜਲਨ ਬੁਝਾਈ, ਤ੍ਰਿਸ਼ਨਾ ਜਲਨ ਜੋ ਆਪਣਾ ਪਗੜਾਰ ਸੀ ਉਹ ਸਾਰੀ ਬੁਝਾਈ। ਨਾਮ ਨਿਧਾਨ ਸਤਿਗੁਰ ਦ੍ਰਿੜਾਇਆ, ਬਿਨਸੇ ਨ ਆਵੇ ਜਾਈ। ਵੀ ਉਹਨੂੰ ਨਾਮ ਧਿਆਓ ਜੋ ਸੱਚੇ ਪਾਤਸ਼ਾਹ ਬਖਸ਼ ਕੀਤੀ ਆ, 497 ਆ ਕੀਤੇ ਉਹਦਾ ਨਾ ਵੀ ਨੈਣ ਕਿਵੇਂ ਸੇਵਾ ਕਿਵੇਂ ਕਰਨੀ ਹੈ ਜੀ। ਨੈਣੋ ਸੰਗ ਸੰਤਨ ਕੀ ਸੇਵਾ ਚਰਨ ਝਾਰੀ ਕਿਸਾਇਓ। ਨੈਣੋ ਸੰਗ ਸੰਤਨ ਕੀ ਸੇਵਾ ਚਰਨ ਝਾਰੀ ਝਾਰੀ ਬਿਸਕਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ ਸੁਖ ਨਾਨਕ ਪਾਇਓ। ਆਠ ਪਹਿਰ ਆਠ ਪਹਿਰ ਦਰਸ਼ਨ ਸੰਤਨ ਕਾ ਸੁਖ ਨਾਨਕੇ ਪਏ 1017 ਰੰਗ ਤੇ। ਇਹ ਸਾਖੀ ਜੀ ਅੱਜ ਹੈਗੀ ਹੈ ਸੰਤ ਬਾਬਾ ਨਿਹਚਲ ਸਿੰਘ ਜੀ ਸੇਵਾ ਪੰਥੀ, ਬਹੁਤ ਮਸ਼ਹੂਰ ਹੋਇਆ ਜੀ ਉਹਨਾਂ ਨੇ। ਵੀ ਮੈਂ ਪਹਿਲਾਂ ਥੋੜ੍ਹਾ ਪੰਜਾਬੀ 'ਚ ਵੀ ਦੱਸਦਾ, ਫਿਰ ਇੰਗਲਿਸ਼ ਵੀ ਦੱਸੂਗਾ ਜੀ। ਤੇ ਸੰਤ ਬਾਬਾ ਨਿਹਚਲ ਸਿੰਘ ਜੀ ਤੇ ਵੀ ਉਹਨਾਂ ਨੂੰ ਬਾਬਾ ਜੀ ਨੇ ਆਪਦੇ ਵੀ ਪਵਿੱਤਰ ਨਿਸ਼ਾਨੀ ਸੌਂਪੀ ਸੀ, ਸੌਂਪੀ ਸੀ। ਤੇ ਵੀ ਜੋ ਉਹਨਾਂ ਦੀ ਅਟੁੱਟ ਭਗਤੀ, ਜੋ ਉਹਨਾਂ ਦੀ ਅਟੁੱਟ ਭਗਤੀ ਨਿਮਰਤਾ ਦਾ ਨਾਮ ਸੀ, ਅਟੁੱਟ ਨਿਮਰਤਾ ਦਾ ਇੱਕ ਛੋਟੀ ਕਿਰਪਾਨ, ਮਾਲਾ, ਪਵਿੱਤਰ ਚੋਲਾ ਤੇ ਹੋਰ ਚੀਜ਼ਾਂ ਉਹਨਾਂ ਬਾਬਾ ਜੀ ਨੇ ਦਿੱਤੇ ਸੀ। ਉਹਨਾਂ ਨੇ ਬਾਬਾ ਜੀ ਦੇ ਵੱਡੀ ਅਵਸਥਾ ਦੀ ਸੀ ਜੀ। ਤੇ ਉਹਨਾਂ ਨੇ ਵੀ ਇਹ ਚੀਜ਼ ਉਹਨਾਂ ਦੇ ਬਾਬਾ ਜੀ ਦੇ ਚਰਨ ਫੜ ਲਏ, ਬਾਬਾ ਜੀ ਤੁਸੀਂ ਵੀ ਮੈਨੂੰ ਵੀ ਕੋਈ ਨਿਸ਼ਾਨੀ ਦੇ ਕੇ ਜਾਓ। ਤੇ ਵੀ ਜੇ ਸੰਤ ਨਿਹਚਲ ਸਿੰਘ ਸੀ, ਨਾਲ ਉਹਨਾਂ ਦੇ ਸੀ ਭਾਈ ਨਾਨਕਾ ਸਿੰਘ ਜੀ, ਗੁਰੂ ਕੇ ਲਾਲ ਜੀ, ਉਹ ਕਿ ਰਿਵਾੜੀ ਦੇ ਸੀ ਜੀ। ਤੇ ਵੀ ਉਹ ਵੀ ਬਾਬਾ ਜੀ ਨਾਲ ਹੀ ਆ ਗਏ ਸੀ ਨਾਨਕਸਰ ਉਹ ਸੀ ਜੀ। ਤੇ ਵੀ ਇਹ ਯਾਦਗਾਰੀ ਚੀਜ਼ਾਂ ਉਹਨਾਂ ਨੇ ਨਿਸ਼ਾਨੀ ਰੱਖੀ ਹੋਈ ਸੀ। ਭਾਈ ਹਰਬੰਸ ਸਿੰਘ ਜਗਾਧਰੀ ਵਾਲੇ ਵੀ ਬਹੁਤ ਵਾਰੀ ਦੇ ਦਾਸ ਉਹਨਾਂ ਦੇ ਬਚਨ ਸੁਣਾਏ ਸੀ, ਬਚਨ ਸਰਵਣ ਕਰਾਏ ਸੀ। ਸੰਤ ਨਿਹਚਲ ਸਿੰਘ ਦਾ ਜਨਮ ਜਿਹੜਾ ਸੀਗਾ ਜੀ, ਇਹ 18 ਅਪ੍ਰੈਲ 1882, 18 ਅਪ੍ਰੈਲ 1882 ਨੂੰ ਪਿੰਡ ਮਿੱਠਾ ਟਵਾਣਾ ਤੇ ਜ਼ਿਲ੍ਹਾ ਸਰਗੋਧਾ ਪਾਕਿਸਤਾਨ ਦੇ ਵਿੱਚ ਹੋਇਆ ਸੀ। ਉਹ ਤੇ ਉਹਦੇ ਵੀ ਉਹਦੇ 5 ਸਾਲ ਦੀ ਉਮਰ ਦੇ ਵਿੱਚ ਹੀ ਸੀ ਜਦੋਂ ਉਹਨਾਂ ਦੇ ਪਿਤਾ ਜੀ ਸਰਗਵਾਸ ਹੋ ਗਏ। ਤੇ ਫਾਦਰ ਪਾਸਡ ਅਵੇ ਐਕਚੁਅਲੀ ਜੋ ਹੈ ਤੇ ਵੀ ਹੋ ਗਏ। ਤੇ ਉਹ ਵੀ ਉਹਨਾਂ ਦੀ ਗਾਈਡੈਂਸ ਸੀ, ਗਾਈਡਡ ਬਾਈ ਉਹਨਾਂ ਦੇ ਬ੍ਰਦਰ ਸੀ ਸਰਦਾਰ ਮਹਿਤਾਬ ਸਿੰਘ, ਉਹਨਾਂ ਨੇ ਦਿੱਤੇ ਸੀ ਇਹ ਟੁਵਾਰਡਸ ਦੀ ਸਪਿਰਚੁਅਲ ਪਾਥ। ਸਪਿਰਚੁਅਲ ਪਾਥ ਦੇ ਵਿੱਚ ਉਹਨਾਂ ਨੂੰ ਗਾਈਡ ਸਾਰੀ ਉਹਨਾਂ ਦੇ ਭਰਾ ਨੇ ਜਿਹੜੇ ਸਰਦਾਰ ਮਹਿਤਾਬ ਸਿੰਘ ਜੀ, ਉਹਨਾਂ ਨੇ ਦਿੱਤੀ ਸੀ, ਉਹਨਾਂ ਨੇ ਦਿੱਤੀ ਸੀ। ਤੇ ਇਵੈਂਚੁਅਲੀ ਸਟੱਡੀਇੰਗ ਇਨ ਦੀ ਵਾਰਾਣਸੀ, ਉਹਨਾਂ ਨੇ ਵਾਰਾਣਸੀ ਵਿੱਚ ਚਲੇ ਗਏ ਜੀ ਸਟੱਡੀ ਕਰਨ, ਹਰਿਦੁਆਰ ਚਲੇ ਗਏ ਜੀ। ਤੇ ਉੱਥੋਂ ਉਹਨੇ ਉੱਥੋਂ ਜਿਹੜੀ ਸਿੱਖਿਆ ਸੀਗਾ ਜੀ, where he developed the deep knowledge of Sanskrit, Vedanta and Sikh philosophy, ਇਹ ਵੀ earning the honorific Pandit, honorific Pandit, ਜਿਹਨਾਂ ਨੂੰ ਪਦਵੀ ਮਿਲ ਗਈ ਸੀ। ਹਾਂ, because head of the Sevapanthi sect 1950 to 58, 1950 to 1978, ਉਦੋਂ 1978 ਚ ਉਹ ਪਾਸ ਵਿੱਚ ਸਰਵਿਸ ਹੋ ਗਈ ਸੀ ਜੋ। ਹਾਂਜੀ, ਰੀਐਸਟੈਬਲਿਸ਼ ਡੇਰਾ ਸੰਤਪੁਰਾ ਇਨ ਜਮਨਾ ਨਗਰ। ਹਾਂਜੀ, ਇਨ 1952 ਉਹਨੇ ਡੇਰਾ ਸਭ ਵੀ ਕੀ ਵੀ ਸਥਾਪਿਤ ਕੀਤਾ ਸੀ ਵੀ where the original Dera in Pakistan was demolished by the anti-Sikh elements like Muslims. ਉਹਨਾਂ ਨੇ ਡਿਮੋਲਿਸ਼ ਕਰਤਾ ਸੀ ਉਹਨਾਂ ਦਾ ਡੇਰਾ ਪਾਕਿਸਤਾਨ ਦੇ ਵਿੱਚ।
ਹਾਂਜੀ, ਉਹਨਾਂ ਦੇ ਫਾਊਂਡਰ ਬਾਈ ਉਹਨਾਂ ਦੇ ਜਿਹੜੇ ਨੀਂਹ ਪੱਥਰ ਰੱਖੀ ਸੀ ਗੁਰੂ ਗੋਬਿੰਦ ਸਿੰਘ ਕਾਲਜ ਪਟਨਾ ਸਾਹਿਬ, ਪਟਨਾ ਸਾਹਿਬ 'ਚ ਵੀ ਉਹਨਾਂ ਨੇ ਵੀ ਨੀਂਹ ਪੱਥਰ ਰੱਖਿਆ ਸੀ। And Khalsa schools and college like Guwahati, Ranchi and Kolkata and many continue to serve the students today, ਜਿੱਥੇ ਕਿ ਬੱਚੇ ਹੁਣ ਵੀ ਲੈ ਰਹੇ ਆ। ਤੇ ਉਹਨਾਂ ਨੇ ਵੀ ਉਹ 1973 ਵਿੱਚ ਵੀ ਗੁਰੂ ਨਾਨਕ ਗਰਲਜ਼ ਕਾਲਜ ਵੀ ਉਹਨਾਂ ਨੇ ਵੀ ਸੰਤ ਵੀ ਜਮੁਨਾ ਵਿੱਚ ਸਥਾਪਿਤ ਕੀਤਾ, 1973 ਚ ਕੀਤਾ ਸੀ ਉਹਨਾਂ ਨੇ। ਤੇ ਬਾਬਾ ਜੀ ਨਾਲ ਉਹਨਾਂ ਦਾ ਮਿਲਾਪ ਜਿਹੜਾ ਸੀ ਜੀ ਉਹਨਾਂ ਦੇ ਤੇ ਵੀ ਬਾਬਾ ਈਸ਼ਰ ਸਿੰਘ ਜੀ ਦਾ ਮਿਲਾਪ ਉਹਨਾਂ ਦੇ 1950 ਦੇ ਸ਼ੁਰੂ ਦੇ ਵਿੱਚ ਉਹਨਾਂ ਦਾ ਹੋ ਗਿਆ ਸੀ। ਤੇ ਵੀ ਜਦੋਂ ਬਾਬਾ ਜੀ ਡੇਹਰਾਦੂਨ ਜਾਂਦੇ ਸੀ, ਬਾਬਾ ਜੀ ਉੱਥੇ ਰੁਕੇ ਸੀ ਜਗਾਧਰੀ ਉੱਥੇ ਜੀ, ਤੇ ਬਾਬਾ ਜੀ ਨੇ ਉਹਨਾਂ ਨੂੰ ਗਿਫਟ ਦਿੱਤਾ ਸੀ। ਬਹੁਤ ਕੀਮਤੀ ਚੀਜ਼ਾਂ ਹੋਣੀਆਂ ਜੀ ਵਿੱਚੋਂ ਆਪਾਂ ਨੂੰ ਦੇਖਣਾ ਹੀ, referring to the gift that Baba Ishar Singh Ji has given to Baba Nehchal Singh Ji, ਹਾਂ, ਜਿਹਨੂੰ ਦਿੱਤਾ ਸੀ। ਹਾਂਜੀ, when Baba Ji visited Jamunanagar, Jagadhri in the early 1950 ਸੀ ਤੇ memorial meeting took place between the two spiritual radiant personalities. ਉਹ ਤੋਂ ਬਾਅਦ ਮੀਟਿੰਗ ਹੋਈ ਤੇ ਉਸ ਤੋਂ ਬਾਅਦ ਵੀ ਬਾਬਾ ਜੀ ਨੇ ਵੀ ਉਹ ਸੰਤ ਨਿਹਚਲ ਸਿੰਘ ਤੇ ਬਾਬਾ ਜੀ ਨੇ ਤੇ ਫਿਰ gift Baba Ishar Singh blessed Sant Nehchal Singh Ji beautifully bound set of Sri Guru Granth Sahib Ji ਦੀ ਪੋਥੀਆਂ। ਬਾਬਾ ਜੀ ਨੇ ਉਹਨਾਂ ਦੇ ਵੀ ਬਹੁਤ ਸੋਹਣੇ ਵੀ ਬਾਈਂਡ ਕੀਤੀਆਂ ਸੀ ਪੋਥੀਆਂ, ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਸਰੂਪਾਂ ਦੀ ਦਿੱਤੀਆਂ ਜੀ ਉਹਨਾਂ ਨੇ। ਹਾਂਜੀ, ਤੇ ਬਾਬਾ ਜੀ hand bound with rich cloth and golden thread, ਇੱਕ ਮਾਲਾ ਦਿੱਤੀ ਕਿ ਜਿਹੜੀ ਕਿ ਮਾਲਾ ਬੜੀ ਕੀਮਤੀ ਸੀ ਤੇ ਉਹ ਵੀ ਬਾਬਾ ਜੀ ਉਹਨਾਂ ਨੇ ਦਿੱਤੀ ਵੀ ਮਾਲਾ ਬਾਬਾ ਜੀ ਦਿੱਤੀ ਜੀ। ਬਾਬਾ ਜੀ ਪਰਸਨਲੀ ਹੈਂਡਡ ਦੀ ਇਹ ਵੀ ਸੰਤ ਜੀ ਸਿੰਘ ਇਹ ਪੋਥੀਆਂ ਗੁਰੂ ਸਾਹਿਬ ਦੇ ਦਰਸ਼ਨ ਹਨ, ਇਹਨਾਂ ਦੀ ਸੇਵਾ ਕਰੀ ਰੱਖਿਓ। ਇਹ ਪੋਥੀਆਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹਨ, ਇਹਨਾਂ ਦੀ ਸੇਵਾ ਕਰੀ ਰੱਖਿਓ ਜੀ। ਇੱਕ ਚੌਰ ਸਾਹਿਬ ਦਿੱਤਾ ਜੀ, ਚੌਰ ਸਾਹਿਬ ਫਰੋਮ ਨਾਨਕਸਰ ਟ੍ਰੈਡੀਸ਼ਨ ਦੇ ਕਹੀ ਸੀ, ਚੌਰ ਸਾਹਿਬ ਦਿੱਤਾ ਜੀ ਬਾਬਾ ਜੀ ਨੇ। ਇੱਕ ਹੈਂਡ ਰਿਟਨ ਨੋਟ, ਹੁਕਮਨਾਮਾ Baba Ishar Singh has given to him, ਵੀ ਹੁਕਮਨਾਮਾ ਦਿੱਤਾ ਸੀ ਉਹਨਾਂ ਨੂੰ ਤੇ ਵੀ ਬਾਬਾ ਜੀ ਦਿੱਤਾ ਸੀ, ਜਿਹੜਾ ਕਿ ਉਹ ਜਿਹੜੀ ਮੋਸਟ ਇੰਪੋਰਟੈਂਟ ਗੱਲ ਹੈ ਜੀ, the now presented Santpura Dera library ਚ ਹੁਣ ਵੀ ਰੱਖਿਆ ਹੋਇਆ ਜੀ। ਉਹਦੇ ਵਿੱਚ ਕੀ ਲਿਖਿਆ ਸੀ? ਇਹ ਸੰਤ ਜੀ, ਤੁਹਾਡੀ ਸੇਵਾ ਗੁਰਮਤਿ ਅਨੁਸਾਰ ਸਹੀ ਰਾਹ ਤੇ ਵੀ ਹੈ। ਤੁਹਾਨੂੰ ਮਾਣ ਹੈ ਕਿ ਤੁਸੀਂ ਵਿੱਦਿਆ ਦੇ ਪ੍ਰਚਾਰ ਕਰ ਰਹੇ ਹੋ ਤੇ ਗੁਰੂ ਨਾਨਕ ਬਾਣੀ ਤੁਹਾਡਾ ਰਾਹ ਦਿਖਾਵੇਗੀ, ਰਾਹ ਦਿਖਾਵੇਗੀ।
ਉਹਨਾਂ ਨੇ ਫਿਰ ਬਾਬਾ ਜੀ ਕੋਲ ਨਾ ਜੀ ਵੀ ਬੇਨਤੀ ਕੀਤੀ ਸੰਤ ਨਿਹਚਲ ਸਿੰਘ ਜੀ ਨੇ ਵੀ ਬਾਬਾ ਜੀ ਵੀ ਮੇਰਾ ਵੀ ਮਨ ਨਹੀਂ ਟਿਕਦਾ ਵੀ ਮੈਂ ਵੀ ਸਾਰੇ ਪਾਸੇ। ਬਾਬਾ ਜੀ ਨੇ ਵੀ ਸਮਝਾਇਆ ਵੀ ਬਾਬਾ ਜੀ ਨੇ ਨਿਤਨੇਮ ਕਿਵੇਂ ਕਰਨਾ, ਹੋਰ ਵੀ ਸਾਰਾ ਵੀ ਬਾਬਾ ਜੀ ਨੇ ਦੱਸਿਆ ਜੀ ਤੇ ਵੀ ਕਿਸ ਤਰ੍ਹਾਂ ਕਰਨਾ। ਤੇ ਫਿਰ ਉਹਨੇ ਬਾਬਾ ਜੀ ਬਚਨ ਕੀਤੇ ਵੀ ਕਹਿੰਦੇ ਤੁਸੀਂ ਕਹਿੰਦੇ ਵੀ ਨਿਹਚਲ ਸਿੰਘ ਜੀ ਤੁਸੀਂ ਕਹਿੰਦੇ ਵਿਦਵਾਨ ਹੋ, ਤੁਹਾਡਾ ਨਾਂ ਰਹਿੰਦੀ ਦੁਨੀਆ ਤੱਕ ਰਹੂਗਾ, ਤੁਹਾਡਾ ਨਾਂ ਰਹਿੰਦੀ ਦੁਨੀਆ ਤੱਕ ਰਹੂਗਾ। ਇਹ ਬਹੁਤ ਘੱਟ ਬਚਨ ਹੈ ਜੀ ਬਾਬਾ ਜੀ ਕੀਤੇ ਹੋਏ ਸੀ, ਇਹ ਬਚਨ ਉਹਨਾਂ ਨੇ ਕੀਤਾ। ਹਾਂਜੀ, this meeting was not just like exchange of items. ਇਹ ਕੋਈ ਆਈਟਮਾਂ ਦੀ ਅਦਲਾ ਬਦਲੀ ਨਹੀਂ ਸੀ ਮੀਟਿੰਗ ਸੀ, but a recognition of spiritual alignment between Nanaksar and Sevapanthi tradition. ਇਹ ਦੋਨਾਂ ਦੀ ਵੀ ਟ੍ਰੈਡੀਸ਼ਨ ਦੇ ਵਿੱਚ ਨਾ ਵੀ ਕਿਸ ਤਰ੍ਹਾਂ ਵੀ ਸੇਵਾ ਕਰਨੀ ਇਹ ਸੀ ਤੇ ਵੀ ਸਰਵਿਸ ਵਿਦਆਊਟ ਈਗੋ। ਬਾਬਾ ਜੀ ਨੇ ਜਿਹੜੀ ਸੇਵਾ ਕਰਨੀ ਆ ਆਵੇ ਵੀ ਸੇਵਾ ਤੌਰ ਤੇ ਕਰੋ, ਵੀ ਈਗੋ ਮਨ ਚ ਨਹੀਂ ਲਿਆਉਣੀ ਵੀ ਮੈਂ ਕਰ ਰਿਹਾ ਜੀ ਇਹ ਕਰਨਾ। ਨਾਮ ਸਿਮਰਨ ਗੁਰਬਾਣੀ ਵਿਚਾਰ ਨਾ ਵੀ ਨਾਮ ਸਿਮਰਨ ਕਰੋ ਤੇ ਗੁਰਬਾਣੀ ਦਾ ਵਿਚਾਰ ਕਰੋ, ਬਾਬਾ ਜੀ ਨੇ ਬਚਨ ਕੀਤੇ। ਹਾਂਜੀ, Respect of Guru Granth Sahib Ji as eternal Guru, ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਮੰਨ ਕੇ ਸੇਵਾ ਕਰੋ ਜੀ। ਹਾਂਜੀ, ਫਿਰ ਜੀ ਉਸ ਵੀ ਹੋਏ, ਫਿਰ ਸੰਤ ਨਿਹਚਲ ਸਿੰਘ ਜੀ ਨੇ ਵੀ ਉਸ ਤਰ੍ਹਾਂ ਕਰਦੇ ਰਹੇ, ਹਮੇਸ਼ਾ ਕਹਿਣਾ ਵੀ ਜਿਹੜੇ ਬਾਬਾ ਜੀ ਨੇ ਮੈਨੂੰ ਆਹ ਵੀ ਚੀਜ਼ਾਂ ਦੱਸੀਆਂ ਵੀ ਮੈਂ ਉਹਨਾਂ ਦੇ ਮੁਤਾਬਕ ਮੈਂ ਵੀ ਸੇਵਾ ਕਰਨੀ ਹੈ ਜੀ, ਸੇਵਾ ਕਰਦੇ ਰਹੇ। ਤੇ ਉਹਨਾਂ ਦਾ ਬ੍ਰਹਮ ਗਿਆਨੀ ਜੀ ਹੁੰਦੇ ਸੀ, ਭਾਈ ਨਾਨਕਾ ਸਿੰਘ ਜੀ ਹੁੰਦੇ ਸੀ, ਇਹ ਸਾਰੇ ਜਗਾਧਰੀ ਸੀ ਜਿਹਨਾਂ ਦੇ ਕਰਨਾ। ਤੇ ਵੀ ਕਈ ਵਾਰੀ ਉਹ ਇਲਾਜ ਬਹੁਤ ਸੋਹਣਾ ਕਰਦੇ ਸੀ ਤੇ ਉਹਦਾ ਹੱਥ ਵੀ ਫੜ ਲੈਂਦੇ ਸੀ, ਇੰਨੀ ਤਾਕਤ ਸੀ ਉਹਨਾਂ 'ਚ ਵੀ ਉਹਨਾਂ ਬੰਦੇ ਦਾ ਦੁੱਖ ਦੂਰ ਹੋ ਜਾਂਦਾ ਸੀ। ਤੇ ਵੀ ਉਹਨਾਂ ਦੇ ਕਈ ਵਾਰ ਲੋਕਾਂ ਨੇ ਕਹਿਣਾ ਕਿ ਆਪਣੇ ਹੱਥ ਫੜਨਾ, ਆਪਦੇ ਹੱਥ ਫੜਨਾ, ਸਾਡੇ ਰੋਗ ਦੂਰ ਹੁੰਦੇ ਹਨ। ਤਾਂ ਉਹਨਾਂ ਨੇ ਕਹਿਣਾ ਇਹ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਆਏ ਤੋਂ ਤੇ ਵੀ ਬਖਸ਼ਿਸ਼ ਆ, ਉਹਨਾਂ ਦੀ ਬਖਸ਼ਿਸ਼ ਆ, ਉਹਨਾਂ ਦੇ ਉਹ ਆਪ ਕਰਵਾ ਰਹੇ ਆ। ਇੰਨੀ ਸ਼ਰਧਾ ਸੀ ਸੰਤ ਨਿਹਚਲ ਸਿੰਘ ਜੀ। ਮੈਂ ਉਹਨਾਂ ਦੀ ਫੋਟੋ ਵੀ ਤੁਹਾਨੂੰ ਦਿਖਾ ਰਿਹਾ, ਫੋਟੋ ਵੀ ਨਾ ਹੁਣ ਦੇਖੋ ਵੀ ਇਹ ਫੋਟੋ ਜੀ ਬਹੁਤ ਘੱਟ ਵੀ ਅੱਜ ਕੱਲ੍ਹ ਮਿਲਦੀਆਂ ਤੇ ਵੀ ਮੈਂ ਤੁਹਾਨੂੰ ਵੀ ਤਾਂ ਵੀ ਦੱਸਣ ਲੱਗਿਆ ਜੀ ਵੀ ਆਪਾਂ ਫੋਟੋ ਵੀ ਦੇਖੋ ਉਹਨਾਂ ਦੇ ਵੀ ਆਹ ਜੀ ਸੰਤ ਬਾਬਾ ਨਿਹਚਲ ਸਿੰਘ ਜੀ ਆ। ਪਹਿਲਾਂ ਬਾਬਾ ਜੀ ਸਰੂਪ ਦੇ, ਤੇ ਇਹ ਬਾਬਾ ਜੀ ਸਰੂਪ ਹੈ ਜੀ, ਬਾਬਾ ਜੀ ਸਰੂਪ ਹੈ ਬਾਬਾ ਈਸ਼ਰ ਸਿੰਘ ਮਹਾਰਾਜ ਜੀ। ਹੁਣ ਦੇਖੋ ਜਿਹੜਾ ਆਪਾਂ ਇਹ ਸੰਤ ਨਿਹਚਲ ਸਿੰਘ ਜੀ ਦੇ, ਸੰਤ ਨਿਹਚਲ ਸੇਵਾ ਪੰਥੀ ਜਿਹੜੇ ਸੀ ਸੰਤ ਨਿਹਚਲ ਸਿੰਘ ਜੀ, ਉਹਨਾਂ ਦਾ ਸਰੂਪ ਆ। ਤੇ ਜਿਹੜਾ ਵੀ ਮੇਰੇ ਤੋਂ ਕਾਫੀ ਕੁਛ ਮੈਨੂੰ ਗ੍ਰਹਿਣ ਹੋਇਆ ਜੀ, ਭਾਈ ਜਸਪਾਲ ਸਿੰਘ ਜੀ ਪਾਉਂਟਾ ਸਾਹਿਬ ਵਾਲੇ ਨੇ ਜਿਹੜੇ ਇੰਟਰਨੈਸ਼ਨਲ ਸਿੱਖ ਰਾਗੀ ਦਾਸ ਖੜੇ ਜੀ, ਤੇ ਭਾਈ ਜਸਪਾਲ ਸਿੰਘ ਜੀ ਪਾਉਂਟਾ ਸਾਹਿਬ ਵਾਲੇ ਖੜੇ ਦਾਸ ਦੇ ਨਾਲ। ਤੇ ਇਹ ਹੈ ਜੀ ਭਾਈ, ਇਹਨਾਂ ਨੇ ਕਾਫੀ ਕੁਛ ਦੱਸਿਆ ਜੀ ਵੀ ਸੰਤ ਨਿਹਚਲ ਸਿੰਘ ਜੀ ਵੀ ਕਾਫੀ ਜ਼ਿਆਦਾ ਜਾਣਕਾਰੀ ਦਿੱਤੀ ਤੇ ਵੀ ਇਹਨਾਂ ਦਾ ਫੋਨ ਨੰਬਰ ਵੀ ਦੱਸ ਸਕਦਾ ਜੀ। ਇਹਨਾਂ ਦਾ ਫੋਨ ਨੰਬਰ ਹੈਗਾ 94181 00113, 9418100113 ਇਹਨਾਂ ਦਾ ਫੋਨ ਨੰਬਰ ਹੈ। ਇਹ ਤੇ ਇਹਨਾਂ ਨੇ ਇੱਕ ਵਾਰੀ ਬਾਬਾ ਜੀ ਦੇ ਦੀਵਾਨ ਲੱਗੇ ਸੀ, ਭਾਈ ਜਸਪਾਲ ਸਿੰਘ ਨੇ ਦੱਸਿਆ ਜੀ, ਬਾਬਾ ਜੀ ਦੀਵਾਨ ਲੱਗੇ ਸੀ ਮਸੂਰੀ, ਮਸੂਰੀ ਲੱਗੇ ਸੀ। ਸਰਦਾਰ ਗੁਰਬਖਸ਼ ਸਿੰਘ ਜੀ ਮਸੂਰੀ ਆਏ, ਬਾਬਾ ਜੀ ਦੇ ਵੀ ਸੰਗੀ ਸੀ, ਉਹਨਾਂ ਨੇ ਦੀਵਾਨ ਲਵਾਏ ਸੀ। ਉੱਥੇ ਗੁਰਦੁਆਰੇ ਵਿੱਚ ਬਾਬਾ ਜੀ ਨੇ ਬਚਨ ਕੀਤੇ ਤੇ ਉੱਥੇ ਜਿਹੜਾ ਰਾਗੀ ਸਿੰਘ ਸੀ ਉਹ ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਹੀ ਕਹਿੰਦਾ ਜੀ ਵੀ ਕਹਿੰਦਾ ਵੀ ਇਹ ਵੀ ਕਹਿੰਦਾ ਵੀ ਸਾਨੂੰ ਵੀ ਮਨਾ ਕੀਤਾ ਗਿਆ ਵੀ ਸਾਧੂ ਮਹਾਤਮਾ ਦਾ ਵੀ ਅਸੀਂ ਗੁਰੂ ਸਾਹਿਬ ਤੋਂ ਸੇਧ ਲੈਣੀ, ਜਿਸ ਤਰ੍ਹਾਂ ਵੀ ਆਮ ਕਹਿੰਦੇ ਆ ਇਹ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਬਾਬਾ ਜੀ ਫਿਰ ਬਚਨ ਕਰਨ ਲੱਗੇ, ਬਚਨਾਂ ਦੇ ਵਿੱਚ ਇੰਨਾ ਗ੍ਰਹਿਣ ਹੋਇਆ, ਫਿਰ ਉਹਨਾਂ ਨੇ ਵੀ ਮਾਫੀ ਮੰਗੀ ਜੀ, ਉਹਨਾਂ ਨੇ ਆਪ ਮਾਫੀ ਮੰਗੀ। ਫਿਰ ਉਹ ਜਿਹੜੇ ਸੀ ਇਹ ਜੀ ਗ੍ਰੰਥੀ ਸਿੰਘ, ਉਹ ਸੰਤ ਨਿਹਚਲ ਸਿੰਘ ਜੀ ਉਹਨਾਂ ਨਾਲ ਜੁੜ ਗਏ। ਤੇ ਫਿਰ ਉਹੀ ਗ੍ਰੰਥੀ ਸਿੰਘ ਤੇ ਸੰਤ ਨਿਹਚਲ ਸਿੰਘ ਜੀ ਨਾਨਕਸਰ ਆਏ ਬਾਬਾ ਜੀ ਕੋਲ ਤੇ ਵੀ ਬਾਬਾ ਜੀ ਵੀ ਭੁਗਤੇ ਅੰਦਰ, ਤੇ ਬਾਬਾ ਜੀ ਨੇ ਫਿਰ ਸੰਤ ਨਿਹਚਲ ਸਿੰਘ ਨੂੰ ਕਿਹਾ ਵੀ ਆਹ ਜਿਹੜੇ ਤੁਹਾਡੇ ਨਾਲ ਦੇ ਸੇਵਾਦਾਰ ਆ, ਇਹਨਾਂ ਦੇ ਤਾਂ ਬਹੁਤ ਕੁਛ ਮੰਗੀ ਜਾਂਦੇ ਆ, ਬਹੁਤ ਕੁਛ ਮੰਗ ਰਹੇ ਆ। ਤੇ ਵੀ ਫਿਰ ਬਾਬਾ ਜੀ ਉਹਨਾਂ ਨੂੰ ਪੁੱਛਿਆ, ਸੰਤ ਨਿਹਚਲ ਸਿੰਘ ਜੀ ਉਹਨਾਂ ਨੂੰ ਪੁੱਛਿਆ ਵੀ ਦੱਸੋ ਜੀ ਕੀ ਤੁਸੀਂ ਕੀ ਕੁਛ ਮੰਗਿਆ? ਉਹ ਕਹਿੰਦੇ ਹਾਂਜੀ ਮੰਗਿਆ। ਤੇ ਵੀ ਕੀ ਵੀ ਬਾਬਾ ਜੀ ਬੱਚੇ ਮਾਲਾ ਦਿੱਤੀ, ਮਾਲਾ ਦਿੱਤੀ। ਬਾਬਾ ਜੀ ਨੇ ਵੀ ਕਿਹਾ ਵੀ ਤੁਸੀਂ ਇਹਨਾਂ ਨੂੰ ਨਿਤਨੇਮ ਕਰੋ ਸਾਰਾ, ਜਿਹੜੇ ਤੁਹਾਡੇ ਮੁਰਾਦਾਂ ਸਾਰੀਆਂ ਪੂਰੀਆਂ ਹੋਣਗੀਆਂ। ਹੁਣ ਆਵਾਂ ਜੀ ਮੈਂ ਦੇਖੋ ਬਈ ਹੁਣ ਥੋੜ੍ਹਾ ਜਿਹਾ ਇੰਟੈਲੈਕਚੁਅਲ ਪੁਆਇੰਟ ਆਫ ਵਿਊ ਨਾਲ ਵੀ ਆਪਾਂ ਦੇਖਣਾ ਜੀ ਇਸ ਚੀਜ਼ ਨੂੰ, ਜਿਹੜੇ ਕਿ ਬੱਚਿਆਂ ਦੇ ਯੰਗਸਟਰ ਬੱਚੇ ਨੇ ਉਹਨਾਂ ਦੇ ਕੰਮ ਆਵੇ ਜੀ, ਹੈ ਨਾ। ਤੇ ਮੁਸਲਮਾਨਾਂ ਦੇ ਵਿੱਚ ਜੀ ਮੁਸਲਮਾਨ ਦੋ ਸੈਕਟ ਹੈ ਜੀ। ਥੋੜ੍ਹੇ ਜਿਹੇ 5 ਮਿੰਟ ਜੇ ਐਕਸਟਰਾ ਹੋ ਗਈ ਨਾ ਜੀ, ਤੁਸੀਂ ਤੇਜ਼ੀ ਨਾ ਕਰਿਓ, ਕੋਸ਼ਿਸ਼ ਕਰਾਂਗੇ ਮੁਕਾਉਣ ਦੀ ਛੇਤੀ। ਤੇ ਵੀ ਮੁਸਲਮਾਨ ਦੋ ਸੈਕਟ ਹੈ, ਸ਼ੀਆ ਤੇ ਸੁੰਨੀ, ਸ਼ੀਆ ਤੇ ਸੁੰਨੀ। ਸੁੰਨੀਆਂ ਦੇ ਵਿੱਚ ਨਾ ਜੀ ਇੱਕ ਆਗਾ ਖਾਨ ਹੋਇਆ ਜੀ, ਆਗਾ ਖਾਨ, ਆਗਾ ਖਾਨ ਹੋਇਆ ਜੀ, ਬਹੁਤ ਅਮੀਰ ਬੰਦੇ ਸੀ। ਉਹਨਾਂ ਨੇ ਵੀ ਆਪਦੀ ਕੌਮ ਲਈ, ਮੁਸਲਮਾਨਾਂ ਦੇ ਲਈ ਬਹੁਤ ਕੁਛ ਕੀਤਾ, ਬਹੁਤ ਕੁਛ ਕੀਤਾ ਜੀ। ਤੇ ਵੀ ਉਹਨਾਂ ਨੇ ਕੀਤਾ ਜਿਹੜੇ ਵੀ ਮਤਲਬ ਕਿ ਉਹਨਾਂ ਜਿਹੜਾ ਮੁਸਲਮਾਨਾਂ ਦਾ ਬੱਚਾ ਜਿਹਨੇ ਕਰਾਚੀ ਯੂਨੀਵਰਸਿਟੀ, ਦਾਰ ਇਸਲਾਮ ਯੂਨੀਵਰਸਿਟੀ, ਹੋਰ ਯੂਨੀਵਰਸਿਟੀ ਦੇ ਪੜ੍ਹਦੇ ਸੀ, ਉਹ ਅਫੀਲੀਏਟਡ ਟੂ ਕੈਂਬਰਿਜ ਯੂਨੀਵਰਸਿਟੀ ਸੀ। ਉਹ ਬੱਚੇ ਪੜ੍ਹਦੇ ਸੀ ਉੱਥੇ ਜਾ ਕੇ, ਬੱਚੇ ਜਿਹੜੇ ਸੀ ਉੱਥੇ ਜਾ ਕੇ ਵੀ ਕੈਂਬਰਿਜ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਲੈਂਦੇ ਸੀ। ਬਹੁਤ ਵੱਡੀ ਦੇਣ ਸੀ, ਬਹੁਤ ਵੱਡਾ ਕੰਮ ਕੀਤਾ ਸੀ ਆਗਾ ਖਾਨ ਨੇ, ਕੌਮ ਲਈ ਬਹੁਤ ਵੱਡਾ ਕੰਮ ਕੀਤਾ ਹੈ। ਤੇ ਮੁਸਲਮਾਨਾਂ ਦੇ ਬੱਚੇ ਇੱਥੋਂ ਕਰਾਚੀ 'ਚੋਂ ਪੜ੍ਹਨੇ, ਦਾਰ ਇਸਲਾਮ ਅਫਰੀਕਾ 'ਚੋਂ ਪੜ੍ਹਨੇ, ਹੋਰ ਯੂਨੀਵਰਸਿਟੀ 'ਚੋਂ ਪੜ੍ਹਨੇ। ਆਗਾ ਖਾਨ ਨੇ ਉਹਨਾਂ ਚੇਅਰ ਸਥਾਪਿਤ ਕੀਤੀ ਸੀ ਆਪਣੇ ਕੈਂਬਰਿਜ ਯੂਨੀਵਰਸਿਟੀ ਵਿੱਚ, ਉੱਥੇ ਵੀ ਉਹ ਜਾਂਦੇ ਸੀ ਤੇ ਉਹ ਉਹਨਾਂ ਨੂੰ ਐਡਮਿਸ਼ਨ ਮਿਲਦੀ ਸੀ, ਜਿਹੜੇ ਕਿ ਲੋਕ ਹੁਣ ਤੱਕ ਉਹਨਾਂ ਨੂੰ ਯਾਦ ਕਰਦੇ ਆ ਆਗਾ ਖਾਨ ਨੂੰ। ਆਗਾ ਖਾਨ ਦੀ ਬਹੁਤ ਵੱਡੀ ਦੇਣ ਸੀ ਮੁਸਲਮਾਨਾਂ ਨੂੰ।
ਤੇ ਹੁਣ ਵੀ ਸੰਤ ਵੀ ਨਿਹਚਲ ਸਿੰਘ ਜੀ ਉਹਨਾਂ ਦਾ ਆਪਾਂ ਲਾਈਏ ਜੀ। ਹੁਣ ਜਿਹੜੇ ਸੰਤ ਨਿਹਚਲ ਸਿੰਘ ਜੀ ਸੀ, ਇਹਨਾਂ ਨੇ 1970 ਵੀ 8 ਦੇ ਵਿੱਚ ਇਹ ਸੁਰਗਵਾਸ ਹੋ ਗਏ ਸੀ। ਤੇ ਸੰਤ ਨਿਹਚਲ ਸਿੰਘ ਪਬਲਿਕ ਸਕੂਲ ਜੀ, SNSPS, Sant Nehchal Singh Public School, SNSPS, ਇਹ ਸਕੂਲ ਹੈ ਜਿਹੜਾ ਜਮਨਾ ਨਗਰ ਐਸਟੈਬਲਿਸ਼ ਕੀਤਾ ਇਹ ਤੇ ਵੀ 2/4/1979 ਨੂੰ ਸਥਾਪਿਤ ਕੀਤਾ ਸੀ, ਇਹ ਸਕੂਲ ਕੀਤਾ ਸਥਾਪਿਤ। ਇਹਦੇ ਵਿੱਚ ਕਲਾਸ ਜਿਹੜੀ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਪੜ੍ਹਾਈ ਪੜ੍ਹਾਈ ਜਾਂਦੀ ਹੈ। ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਪੜ੍ਹਾਈ ਪੜ੍ਹਾਈ ਜਾਂਦੀ ਹੈ ਜੀ। ਇਸ ਬੱਚੇ ਆਉਂਦੇ ਤੇ ਤੁਸੀਂ ਹੈਰਾਨ ਹੋਵੋਗੇ ਜੀ, ਉਹ ਬੱਚਿਆਂ 'ਚ ਨਾ ਜੀ ਉੱਥੇ ਜਾ ਕੇ ਬੱਚਿਆਂ ਨੂੰ ਐਡਮਿਸ਼ਨ ਜਦੋਂ ਮਿਲਦੇ ਆ, ਉਹ ਕਈ ਮੌਕੇ ਨਾ ਜੀ, ਸਾਡੇ ਇੱਕ ਇੱਥੇ ਆਪਣਾ ਪਰਿਵਾਰ ਰਹਿੰਦਾ ਜੀ, ਉਹਨਾਂ ਨੇ ਵੀ ਬੱਚਿਆਂ ਦੀ ਐਡਮਿਸ਼ਨ ਦਵਾਉਣੀ ਸੀ ਉੱਥੇ। ਉਹਨਾਂ ਨੇ ਪੁੱਛਿਆ ਤੇ ਐਡਮਿਸ਼ਨ ਦੇਣ ਲੱਗੇ ਤੇ ਉਹਨਾਂ ਪੁੱਛਿਆ ਵੀ ਤੁਸੀਂ ਸੁਖਮਨੀ ਸਾਹਿਬ 21ਵੀਂ ਅਸ਼ਟਪਦੀ ਸੁਣਾਓ। ਉਹਨਾਂ ਨੇ ਮੁੰਡਾ ਇੰਟੈਲੀਜੈਂਟ ਸੀ ਜੀ, ਉਹਨੇ ਸਾਥੀ ਐਡਮਿਸ਼ਨ ਮਿਲ ਗਈ ਸੀ ਉਹਨਾਂ ਨੂੰ। ਫਿਰ ਇਹ ਜਿਹੜਾ ਹੈਗਾ ਇਹ ਸਕੂਲ ਹੈ ਨਾ ਜਿਹੜਾ ਸੰਤ ਨਿਹਚਲ ਸਿੰਘ ਪਬਲਿਕ ਸਕੂਲ ਜਾਂ ਜਮਨਾ ਨਗਰ, ਤੇ ਇਹ ਜਿਹੜਾ ਸਕੂਲ ਹੈ ਜੀ, ਇਹ ਜਿੱਥੇ ਵੀ ਆਪਣਾ CBSE ਤੇ ਇਸ ਦੇ ਨਾਲ ਅਫੀਲੀਏਟਡ ਆ ਤੇ ਨਾਲ ਕੈਂਬਰਿਜ ਯੂਨੀਵਰਸਿਟੀ ਦੇ ਨਾਲ, ਬ੍ਰਿਟਿਸ਼ ਕੌਂਸਲ ਦੇ ਨਾਲ ਵੀ YLE, KET, PET and FCE ਦੇ ਤੌਰ ਤੇ ਹੱਬ ਦੇ ਤੌਰ ਤੇ ਜਾਣਿਆ ਜਾਂਦਾ ਹੈ ਉੱਥੇ ਨਾਲ। ਤੇ ਵੀ ਉਹ ਦੇਖੋ ਜੀ, ਆਗਾ ਖਾਨ ਨੇ ਮੁਸਲਮਾਨਾਂ ਦੀ ਕਦਰ ਕੀਤਾ ਤੇ ਸੰਤ ਨਿਹਚਲ ਸਿੰਘ ਬਾਬਾ ਜੀ ਦੇ ਬਚਨ ਸੀ, ਤੁਹਾਡਾ ਨਾਂ ਰਹਿੰਦੀ ਦੁਨੀਆ ਤੱਕ ਰਹੂਗਾ। ਤੇ ਉੱਥੇ ਇਹਨਾਂ ਦੇ ਦੇਖੋ ਕੰਮ ਕੀਤਾ। ਇਹਨਾਂ ਦਾ ਸਕੂਲ ਹੈ ਜਿਹੜਾ ਕਿ ਇਹ ਜਿਹੜੇ ਬੱਚੇ ਪੜ੍ਹਦੇ ਉੱਥੋਂ ਅਫੀਲੀਏਟਡ ਟੂ ਕੈਂਬਰਿਜ ਯੂਨੀਵਰਸਿਟੀ। ਹੁਣ ਆ ਗਏ ਸਵਾਲ ਜੀ, ਕੈਂਬਰਿਜ ਯੂਨੀਵਰਸਿਟੀ ਕਿਹੜੀ ਹੈ ਜੀ? ਇੰਗਲੈਂਡ ਦੀਆਂ ਦੋ ਯੂਨੀਵਰਸਿਟੀ, ਮੈਂ ਤਾਂ ਉੱਥੇ ਰਿਹਾ ਜੀ ਕਾਫੀ ਕਾਫੀ ਦੇ 25 ਸਾਲ ਰਿਹਾ। ਇੰਗਲੈਂਡ ਦੀ ਦੋ ਯੂਨੀਵਰਸਿਟੀ ਜੀ, ਕੈਂਬਰਿਜ ਯੂਨੀਵਰਸਿਟੀ ਤੇ ਆਕਸਫੋਰਡ ਯੂਨੀਵਰਸਿਟੀ। ਕੈਂਬਰਿਜ ਜਿੰਨੇ ਵੀ ਆਪਣੇ ਵੀ ਰਾਜਨੀਤਿਕ ਬੰਦੇ ਆ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਤੇ ਆਪਣਾ ਰਾਜੀਵ ਗਾਂਧੀ, ਸੰਜੇ ਗਾਂਧੀ ਤੇ ਮਹਾਰਾਜਾ ਪਟਿਆਲਾ ਤੇ ਵੀ ਸਰਦਾਰ ਸੁਰਜੀਤ ਸਿੰਘ ਮਜੀਠੀਆ, ਉਹਨਾਂ ਦੇ ਬੱਚੇ ਤੇ ਵੀ ਸਾਰੇ ਪ੍ਰਤਾਪ ਸਿੰਘ ਕੈਰੋਂ ਤੇ ਸਾਰੇ ਉੱਥੇ ਕੈਂਬਰਿਜ ਯੂਨੀਵਰਸਿਟੀ ਦੇ ਆ। ਐਡੀ ਵੱਡੀ ਯੂਨੀਵਰਸਿਟੀ। ਪਰ ਸੰਤ ਨਿਹਚਲ ਸਕੂਲ ਦੇ ਬੱਚੇ ਪੜ੍ਹ ਕੇ ਅਫੀਲੀਏਟਡ ਟੂ ਕੈਂਬਰਿਜ ਯੂਨੀਵਰਸਿਟੀ। ਆਮ ਤੌਰ ਤੇ ਕੀ ਹੁੰਦਾ ਜੀ, ਉੱਥੇ ਜਦੋਂ ਬੱਚੇ ਵੀ ਡਿਗਰੀ ਕਰਕੇ ਆਉਂਦੇ ਆ, ਇੰਡੀਆ ਤੋਂ ਆਉਂਦੇ ਆ, ਇੱਥੇ ਵੀ ਅਮਰੀਕਾ ਇੰਗਲੈਂਡ ਚ ਆਉਂਦੇ ਆ, ਉਹਨਾਂ ਨੂੰ ਇੱਥੇ ਵੀ ਉੱਥੇ ਵੀ ਇੱਥੇ ਤੇ ਵੀ ਉਹਨਾਂ ਦੀ ਡਿਗਰੀ ਨਾ ਰਿਕੋਗਨਾਈਜ਼ ਨਹੀਂ ਕੀਤੀ ਜਾਂਦੀ, ਤੇ ਰਿਕੋਗਨਾਈਜ਼ ਨਹੀਂ ਕੀਤੀ ਜਾਂਦੀ ਉਹਨਾਂ ਨੂੰ, ਤੇ ਵੀ ਉਹਨਾਂ ਨੂੰ ਇੱਥੇ ਆ ਕੇ ਵੀ ਆਪਣਾ ਵੀ ਇੱਕ ਹੋਰ ਸਟੱਡੀ ਕਰਨੀ ਪੈਂਦੀ ਆ, ਉਹ ਡਿਗਰੀ ਰਿਕੋਗਨਾਈਜ਼ ਕਰਨੀ ਪੈਂਦੀ ਹੈ।
ਤੇ ਇਹਨਾਂ ਦੇ ਦੇਖੋ ਜੀ, ਇਹਨਾਂ ਦੇ ਅਫੀਲੀਏਟਡ ਟੂ ਸਾਰੀ ਉੱਤੇ ਕਰਾਈ ਹੋਈ ਆ ਤੇ ਕਰਾ ਕੇ ਉਹਦੇ ਕਿੱਡੀ ਵੱਡੀ ਦੇਣ ਆ ਜੀ ਇਹਦੇ ਕਰਕੇ ਦੇਖੋ। ਤੇ ਫਿਰ ਇਹਨਾਂ ਦੇ ਉੱਥੇ ਸਕੂਲ ਦੀ ਸਟਰੈਂਥ ਜਿਹੜੀ ਬੱਚਿਆਂ ਦੀ ਆ, ਉਹ 2700 ਬੱਚੇ ਆ ਜੀ ਉੱਥੇ। ਟੀਚਰ ਹੈਗੇ 98 ਟੀਚਰ ਹੈ ਜੀ ਉੱਥੇ ਸਕੂਲ ਦੇ ਵਿੱਚ। ਤੇ ਬਾਕੀ ਉੱਥੇ ਸਿੱਖ ਮਿਨੋਰਟੀ ਇੰਸਟੀਟਿਊਸ਼ਨ ਦੇ ਤੌਰ ਤੇ ਇਹ ਰਜਿਸਟਰ ਹੈ ਜੀ ਸਾਰਾ। ਤੇ ਸਵਿਮਿੰਗ ਪੂਲ ਆ ਉੱਥੇ, ਲੈਬਸ ਆ, ਸਪੋਰਟਸ ਆ ਤੇ ਲਾਇਬ੍ਰੇਰੀ ਆ ਤੇ ਆਗਾ ਵੀ ਮਲਟੀਮੀਡੀਆ ਕਲਾਸਰੂਮਸ ਆ। 17.5 ਏਕੜ ਦੇ ਵਿੱਚ ਹੈ ਜੀ ਇਹ। ਤੇ 109, 119 ਕਲਾਸਰੂਮਸ ਆ, 6 ਕੰਪਲੀਟ ਲੈਬਸ ਆ ਤੇ 1,27,900 ਸਕੁਅਰ ਫੀਟ ਦਾ ਇਹ ਹੈਗਾ ਜੀ। ਰਿਜ਼ਲਟ ਇਹਨਾਂ ਦੇ 96% ਤੋਂ 100% ਤੱਕ ਆਉਂਦੇ ਜੀ। ਹੁਣ ਦੇਖੋ ਜੀ, ਇਸ ਤੋਂ ਗਾਹਾਂ ਆਪਣੇ ਸਵਾਲ ਖੜਾ ਹੋ ਗਿਆ ਤੇ ਵੀ ਉੱਥੇ ਵੀ ਸਮਰੀ ਟੇਬਲ ਆ ਜੀ ਉੱਥੇ ਆਪਣਾ। ਦੇਖੋ, ਮੁਸਲਮਾਨਾਂ ਦੇ ਆਗਾ ਖਾਨ ਨੇ ਉਹ ਬਣਾਇਆ, ਮੁਸਲਮਾਨਾਂ ਦੇ ਬੱਚਿਆਂ ਲਈ ਬਣਾਇਆ ਤੇ ਸਿੱਖਾਂ ਲਈ ਸੰਤ ਨਿਹਚਲ ਸਿੰਘ ਜੀ ਉਹਨਾਂ ਨੇ ਜਿਹੜਾ ਵਾ ਉੱਥੋਂ ਵੀ ਬੱਚੇ ਪੜ੍ਹਦੇ ਆ ਤੇ ਅਫੀਲੀਏਟਡ ਟੂ ਕੈਂਬਰਿਜ ਯੂਨੀਵਰਸਿਟੀ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਕੈਂਬਰਿਜ। ਮੈਂ ਇਹ ਬੱਚਿਆਂ ਨੂੰ ਸੇਧ ਦੇਣੀ ਚਾਹੁੰਦਾ ਜੀ, ਜਿਹੜੇ ਆਪਣੇ ਬੱਚੇ ਆ, ਸਿੱਖਾਂ ਦੇ ਬੱਚੇ ਆ, ਉਹਨਾਂ ਲਈ ਸਕੂਲ ਬੈਸਟ ਹੈ ਸਕੂਲ। ਰਿਜ਼ਲਟ ਵੀ ਚੰਗੇ ਹੁੰਦੇ ਆ ਉੱਥੋਂ ਵੀ। ਜਮਨਾ ਨਗਰ ਹੈ ਜੀ ਉਹ ਸਕੂਲ, ਉੱਥੋਂ ਪੜ੍ਹ ਕੇ ਬੱਚੇ ਸਿੱਧੇ ਕੈਂਬਰਿਜ ਯੂਨੀਵਰਸਿਟੀ ਜਾਂਦੇ। ਕੈਂਬਰਿਜ ਯੂਨੀਵਰਸਿਟੀ ਜੇ ਬੱਚਾ ਚਲਾ ਗਿਆ, ਉਹ ਤਾਂ ਦੀ ਬੈਸਟ ਹੈ ਸਕੂਲ, ਹੈ ਨਾ। ਤੇ ਫਿਰ ਹੁਣ ਇੱਥੇ ਇਹ ਸਵਾਲ ਖੜਾ ਹੋ ਗਿਆ ਜੀ ਗਾਂਹ ਵੀ ਇਹ ਕੀ ਗੱਲ ਹੋਰ ਨਹੀਂ ਜੀ ਕਿਸੇ ਨੇ ਵੀ ਅਫੀਲੀਏਟਡ ਹੋਏ ਜੀ ਉਹ। ਤੇ ਆਪਣਾ ਉਹਦੇ 'ਚ ਹੈਗਾ ਜੀ SGPC ਤੇ ਨੇ ਵੀ ਰੱਖਿਆ ਜੀ ਇੱਕ ਸਕਾਲਰਸ਼ਿਪ ਪ੍ਰੋਗਰਾਮ ਰੱਖਿਆ ਜੀ ਫੀ ਤੇ 5 ਪੋਸਟ ਗ੍ਰੈਜੂਏਟ ਸਟੂਡੈਂਟ ਜਾਣਗੇ ਉੱਥੇ ਪਰ ਈਅਰ, 5000 ਲਏ ਉਹਨਾਂ ਨੇ ਤੇ ਮਾਸਟਰ PhD degree ਕਰਨ ਲਈ ਉੱਥੇ ਜਾਣਗੇ ਜੀ ਕੈਂਬਰਿਜ ਯੂਨੀਵਰਸਿਟੀ ਵਿੱਚ, ਇਹ ਉਹਨਾਂ ਨੇ ਰੱਖਿਆ ਜੀ। ਤੇ ਹਿੰਦੂਆਂ ਦੇ ਦੇਖੋ ਜੀ, ਹਿੰਦੂਆਂ ਦੀ ਗਿਣਤੀ ਕਿੰਨੀ ਹੈ? ਦੇਖੋ, ਗੱਲਾਂ ਨੋਟ ਕਰਨ ਵਾਲੀਆਂ ਜੀ। ਹਿੰਦੂਆਂ ਦੀ ਗਿਣਤੀ ਕਿੰਨੀ ਹੈ ਜੀ ਆਪਣੇ? ਦੇਖੋ ਵੀ ਸਾਰੇ ਇੰਡੀਆ 'ਚ ਕਿੰਨੇ ਹਿੰਦੂ ਆ ਤੇ ਵੀ ਆਪਣੇ ਲਾ ਲਓ ਜੀ ਕੋਈ 80% ਤਾਂ ਹੈਗੇ ਹੀ ਆ, ਤੇ 80 ਦੇ ਉੱਤੇ ਹੀ ਆ। ਤੇ ਹਿੰਦੂਆਂ ਦਾ ਇੱਕ ਵੀ ਸਕੂਲ ਹੈ ਨਹੀਂ ਜੀ। ਦੇਖੋ ਬਾਬਾ ਜੀ, ਤੁਹਾਡਾ ਨਾਮ ਰਹਿੰਦੀ ਦੁਨੀਆ ਤੱਕ ਰਹੂਗਾ। ਤੇ ਉਹਨਾਂ ਸ਼ਰਧਾਵਾਨ ਬਾਬਾ ਜੀ ਚਰਨ ਫੜ ਲਏ ਸੰਤ ਨਿਹਚਲ ਸਿੰਘ ਜੀ, ਬਾਬਾ ਜੀ ਵੀ ਮੈਨੂੰ ਦਾਤ ਦਿਓ ਕੋਈ ਵੀ ਮੇਰਾ ਵੀ ਮਨ ਨਹੀਂ ਟਿਕਦਾ। ਬਾਬਾ ਜੀ ਨੇ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵੀ ਹਰ ਵਕਤ ਵੀ ਧਿਆਓ, ਇਹ ਤੁਹਾਡੇ ਸਹਾਈ ਹੋਣਗੇ, ਦੱਸਿਆ। ਫਿਰ ਇਹ ਵੀ ਵਚਨ ਕੀਤੇ, ਤੁਹਾਡਾ ਨਾਮ ਰਹਿੰਦੀ ਦੁਨੀਆ ਤੱਕ। ਅੱਜ ਜਾ ਕੇ ਦੇਖੋ ਜੀ, ਉਹਨਾਂ ਦਾ ਜਮਨਾ ਨਗਰ ਸਕੂਲ ਦੇ ਵਿੱਚ ਮੈਂ ਸਟੱਡੀ ਕੀਤੀ ਹੈ ਸਾਰੀ, ਉਹਨਾਂ ਬਾਹਰ ਬੁੱਤ ਵੀ ਬਣਾਇਆ ਹੋਇਆ ਜੀ ਸੰਤ ਨਿਹਚਲ ਸਿੰਘ ਦਾ, ਉੱਥੇ ਵੀ ਬਣਾਇਆ ਹੈ ਉੱਥੇ। ਹਾਲਾਂਕਿ ਆਪਾਂ ਸਿੱਖ ਧਰਮ ਉਹ ਤਾਂ ਨਹੀਂ ਮੰਨਦੀ ਮੈਂ, ਠੀਕ ਹੈ ਜੀ, ਪਰ ਉਹਨਾਂ ਨੇ ਬਣਾਇਆ ਜੀ, ਆਪਾਂ ਉਹਨਾਂ ਦੀ ਆਪਾਂ ਕਰ ਨਹੀਂ ਸਕਦੇ ਜਿਵੇਂ ਬਣਾਇਆ ਜੀ ਉਹਨਾਂ ਦੇ, ਉਹ ਵੀ ਆਪਾਂ ਉਹਨਾਂ ਦੇ ਕੰਮ ਆ ਜੀ, ਆਪਾਂ ਵੀ ਕਰ। ਹੁਣ ਦੂਜੀ ਗੱਲ ਆ ਗਈ ਜੀ ਵੀ ਕ੍ਰਿਸਚੀਅਨ ਆ ਜਿਹੜੇ ਵੀ ਕ੍ਰਿਸਚੀਅਨਾਂ ਦਾ ਕੋਈ ਸਕੂਲ ਨਹੀਂ, ਕੈਂਬਰਿਜ ਯੂਨੀਵਰਸਿਟੀ ਵੀ ਈਸਾਈ ਆ, ਤੇ ਇੱਧਰ ਜਿਹੜੇ ਆਪਣਾ ਵੀ ਆਹ ਜਿਹੜੇ ਵੀ ਸੇਕਰਡ ਹਾਰਟ ਸਕੂਲ ਆ ਜਾਂ ਹੋਰ ਜਿੰਨੇ ਵੀ ਆ, ਇਹ ਵੀ ਈਸਾਈਆਂ ਦੇ ਸਕੂਲ ਆ। ਤੇ ਵੀ ਕਰਕੇ ਇਹ ਬੱਚੇ ਵੀ ਆਪਾਂ ਦੇਖਿਆ ਜਾਵੇ ਨਾ ਜੀ ਕਰਕੇ ਇਹਨਾਂ ਬੱਚਿਆਂ ਦੀ several Christian schools and colleges in India, including well-known institution like Sacred Heart, well-known institution like Sacred Heart and others, are affiliated not directly to the University of Cambridge itself, but rather to the Cambridge Assessment International Education, CAI board, CAI board. ਉਹਦੇ ਚ ਹੁੰਦਾ ਜੀ। ਦੇਖੋ, ਇਹ ਹੁੰਦਾ ਜੀ not directly affiliated not directly to the University of Cambridge itself, but rather to the Cambridge Assessment International Education, CAIE board ਆਈ ਬਣਾਇਆ, ਉਹਦੇ 'ਚ ਜਾਂਦੇ। ਪਰ ਸੰਤ ਨਿਹਚਲ ਸਿੰਘ ਸਕੂਲ ਦੇ ਬੱਚੇ ਸਿੱਧੇ ਡਾਇਰੈਕਟਲੀ ਜਾਂਦੇ। ਹਾਂਜੀ, ਵੀ ਆਹ ਜਿਹੜਾ ਬੋਰਡ ਬਣਾਇਆ ਉਹ ਜਾਂਦੇ ਆ, which is a part of the Cambridge University. Cambridge University, ਉਹ ਕੈਂਬਰਿਜ ਯੂਨੀਵਰਸਿਟੀ ਦੇ ਆ ਇੰਟਰਸਟ ਪਾਰਟ। ਹਾਂਜੀ, ਤੇ Press Assessment in the Department of University of Cambridge ਵੀ ਉਹਨਾਂ ਦੇ ਵਿੱਚ ਆ। ਪਰ ਇਹ ਨਾ ਜੀ ਵੱਡੀ ਗੱਲ ਹੈ, ਦੇਖੋ, ਮੁਸਲਮਾਨ ਦੇ ਆਗਾ ਖਾਨ ਨੇ ਬਣਾਇਆ ਅਫੀਲੀਏਟਡ, ਉਹਦਾ ਨਾਮ ਆਗਾ ਖਾਨ ਦਾ ਨਾਮ ਮੈਂ ਪੜ੍ਹਦਾ ਹੁੰਦਾ ਸੀ ਕਾਫੀ ਦੇਰ ਦਾ, 30-40 ਸਾਲ ਪਹਿਲਾਂ ਦਾ ਮੈਂ ਪੜ੍ਹਦਾ ਹੁੰਦਾ ਸੀ। ਜਦੋਂ ਮੈਂ ਯੂਨੀਵਰਸਿਟੀ ਜਾਂਦਾ ਸੀ, ਉਦੋਂ ਪੜ੍ਹਦੇ ਸੀ ਵੀ ਆਗਾ ਖਾਨ ਦਾ ਨਾਮ ਕਿੰਨਾ ਮਸ਼ਹੂਰ ਆ, ਕਿੰਨਾ ਸੋਹਣਾ ਕੰਮ ਕਰਕੇ ਮੁਸਲਮਾਨਾਂ ਦੇ ਮੁੰਡੇ ਲਈ ਕਰ ਗਿਆ ਜੀ ਆਗਾ ਖਾਨ। ਸਿੱਖਾਂ ਲਈ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਭਰੋਸਾ ਹੈ ਮਹਾਂਪੁਰਸ਼ ਸੰਤ ਨਿਹਚਲ ਸਿੰਘ ਜੀ, ਉਹਨਾਂ ਵਰ ਦਿੱਤੇ। ਸੰਤ ਨਿਹਚਲ ਸਿੰਘ ਦੇ ਬੱਚੇ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ, ਉਸ ਤੋਂ ਬਾਅਦ ਉਹਨਾਂ ਦੇ ਵੀ ਅੱਡ ਸਟੱਡੀ ਚੱਲਦੀ ਆ, ਫਿਰ ਇੰਗਲੈਂਡ ਜਾ ਸਕਦੇ ਆ। ਇੰਗਲੈਂਡ ਜਾ ਕੇ ਉਹ ਜਿਹੜਾ ਕੈਂਬਰਿਜ ਯੂਨੀਵਰਸਿਟੀ ਸਕੂਲ ਆ, ਉਹ 'ਚ ਜਾ ਕੇ ਜੁਆਇਨ ਚਲੇ ਜਾਂਦੇ। ਉਹ ਤੋਂ ਬਾਅਦ ਯੂਨੀਵਰਸਿਟੀ ਚਲੇ ਜਾਂਦੇ ਸਿੱਧੇ ਡਾਇਰੈਕਟਲੀ, ਕੋਈ ਪ੍ਰੋਬਲਮ ਨਹੀਂ ਪੈਂਦੀ। ਕਿੱਡੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤੇ ਹਿੰਦੂ ਇੰਨੀ ਗਿਣਤੀ 'ਚ ਆ, ਤੁਸੀਂ ਸਰਚ ਕਰੋ ਜੀ, ਹਿੰਦੂ ਦਾ ਇੱਕ ਵੀ ਸਕੂਲ ਨਹੀਂ ਅਫੀਲੀਏਟਡ ਟੂ ਕੈਂਬਰਿਜ ਯੂਨੀਵਰਸਿਟੀ, ਹਿੰਦੂ ਦਾ ਇੱਕ ਵੀ ਹੈ ਨਹੀਂਗਾ। ਤੇ ਜਿਹੜਾ ਈਸਾਈਆਂ ਦੇ ਆ, ਈਸਾਈਆਂ ਦੇ ਵੀ ਡਾਇਰੈਕਟਲੀ ਨਹੀਂ ਗਏ ਜੀ। ਤੇ ਵੀ ਜਿਵੇਂ several Christian schools and college in India actually well known like ਤੇ ਆਪਣਾ Sacred Heart and others are affiliated not directly to the University of Cambridge itself, but rather to the Cambridge Assessment International Education, the CAIE, ਉਹ ਵੀ ਜਾਂਦੇ ਆ ਬੋਰਡ ਦੇ ਵਿੱਚ ਜਾਂਦੇ ਵੀ ਉਹ ਵੀ ਫਿਰ ਉਦੋਂ ਬਾਅਦ ਜਾਂਦੇ ਆ। ਮੇਰਾ ਕਹਿਣ ਦਾ ਮਤਲਬ ਸੀ, ਜਿਹੜਾ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਜਿੰਨੇ ਵੀ ਬਚਨ ਕੀਤੇ ਸੀ, ਉਹ ਹਮੇਸ਼ਾ ਸੱਚ, ਪਰ ਉਹਨਾਂ ਲਈ ਸੱਚ ਹੁੰਦੇ ਆ ਜਿਹੜਾ ਉਹਨਾਂ ਨੂੰ ਜਾਣ ਲਵੇ। ਜਿਵੇਂ 84 ਜਾਮੇ ਗੁਰੂ ਸਾਹਿਬ ਬਚਨ ਕਰਦੇ ਸੀ, 84 ਜਾਮੇ ਪਹਿਨਾਂਗੇ, 10 ਜਾਮੇ ਗੁਰੂ ਰੂਪ ਸਾਹਿਬ ਦੇ, 74 ਜਾਮੇ ਸੀ ਸੰਤ ਰੂਪ ਸਾਹਿਬ, ਪਰ ਪਛਾਣੂਗਾ ਕੋਈ ਬਿਰਲਾ।
ਇਹ ਅਸੀਂ ਬਹੁਤ ਕੁਝ ਦੇਖਿਆ ਜੀ, ਬਾਬਾ ਜੀ ਦੇ ਬਹੁਤ ਨਜ਼ਾਰੇ ਦੇਖਿਆ ਵੀ ਸਾਰਾ ਕੁਛ ਵੀ ਹੋਰ ਵੀ ਦੱਸ ਸਾਖੀਆਂ ਪਊ। ਇਹ ਸਾਖੀ ਮੈਨੂੰ ਹੁਣ ਟਾਈਮ ਦਾ ਥੋੜ੍ਹਾ ਫਿਕਰ ਲੱਗਿਆ ਵੀ ਕਾਫੀ ਲੋਕ ਇਤਰਾਜ਼ ਕਰਨ ਲੱਗ ਪੈਂਦੇ ਆ ਵੀ ਸਾਖੀ ਵੱਡੀ ਨਾ ਹੋਵੇ। ਸੰਤ ਨਿਹਚਲ ਸਿੰਘ ਜੀ ਦੀ ਸਾਖੀ ਬਹੁਤ ਸੋਹਣੀ ਹੈ ਜੀ। ਦੇਖੋ, ਉਹ ਤੋਂ ਸੇਧ ਲਓ, ਆਪਦੇ ਬੱਚਿਆਂ ਨੂੰ ਕੋਸ਼ਿਸ਼ ਕਰੋ ਜੇ ਬੱਚੇ ਪੜ੍ਹਾਈ 'ਚ ਹੁਸ਼ਿਆਰ ਹੈ ਜੀ, ਉਹਨਾਂ ਨੂੰ ਉੱਥੇ ਸਕੂਲ 'ਚ ਲਾਓ ਜਿਹੜਾ ਕਿ ਅਫੀਲੀਏਟਡ ਟੂ ਕੈਂਬਰਿਜ ਯੂਨੀਵਰਸਿਟੀ। ਤੇ ਜਿਹੜੇ ਕਿ ਇੱਥੋਂ ਬੱਚੇ ਜੀ, ਮੈਂ ਦੇਖਦਾ ਵਾਂ ਬੱਚੇ ਇੱਥੋਂ ਇੰਡੀਆ ਦੇ ਪੜ੍ਹੇ ਲਿਖੇ ਡਾਕਟਰੀ ਕਰ ਲਏ ਤੇ ਵੀ ਗਾਹਾਂ ਵੀ ਡਾਕਟਰੀ ਕਰ ਲਏ ਤੇ ਹੋਰ ਵੀ ਬੱਚੇ ਪੜ੍ਹ ਕੇ ਆਉਂਦੇ ਆ ਤੇ ਉਹਨਾਂ ਨੂੰ ਤੇ ਵੀ ਡਿਗਰੀ ਇਵੈਲੂਏਟ ਕਰਨੀ ਪੈਂਦੀ ਹੈ ਜੀ, ਇਵੈਲੂਏਟ ਕਰਨੀ ਪੈਂਦੀ ਹੈ ਡਿਗਰੀ ਇੱਥੋਂ ਦੇ ਮੁਤਾਬਕ। ਕਈ ਬੰਦੇ ਬੱਚੇ ਕਰ ਨਹੀਂ ਸਕਦੇ, ਉਹ ਬੱਚੇ ਵਿਹਲੇ ਰਹਿ ਜਾਂਦੇ ਆ। ਡਿਗਰੀ ਇਵੈਲੂਏਟ ਕਰਨੀ ਬਹੁਤ ਔਖੀ ਹੈ ਜੀ। ਤੇ ਵੀ ਇੱਥੋਂ ਦੇ ਮੁਤਾਬਕ ਉੱਥੇ ਇੰਡੀਆ 'ਚ ਪੜ੍ਹ ਕੇ ਆਉਂਦੇ ਆ ਜੀ, ਤੇ ਵੀ ਦੇਖੋ ਤੁਸੀਂ ਉਹ ਇੰਡੀਆ MBBS ਕਰ ਲਈ, ਡਾਕਟਰ ਕਰ ਲਏ, ਇੱਥੋਂ ਬੱਚਾ ਕਹੇ ਮੈਂ ਡਾਕਟਰ ਲੱਗ ਜੂ, ਨਹੀਂ, ਨੋ ਵੇ। ਸੋਨੂੰ ਡਿਗਰੀ ਇਵੈਲੂਏਟ ਕਰਨੀ ਪੈਂਦੀ ਹੈ। ਇਵੈਲੂਏਟ ਕਰਨ ਲਈ ਉਹ 2-3 ਸਾਲ 4 ਸਾਲ ਪਿੱਛੇ ਰਹਿ ਜਾਂਦੇ ਆ, ਉਹ ਉਸ ਨੂੰ ਕੋਰਸ ਕਰਨੇ ਪੈਂਦੇ ਆ, ਉਹਦੇ 'ਚ ਬੱਚੇ ਪਾਸ ਨਹੀਂ ਹੁੰਦੇ, ਬਹੁਤ ਬੱਚੇ ਹੁੰਦੇ ਜੀ ਇਸ ਰਹਿ ਜਾਂਦੇ ਆ। ਪਰ ਜਿਹੜੇ ਇਹ ਆ ਆਗਾ ਖਾਨ ਦੇ ਬੱਚੇ, ਮੁਸਲਮਾਨਾਂ ਦੇ ਬੱਚੇ, ਕਰਾਚੀ ਯੂਨੀਵਰਸਿਟੀ, ਦਾਰ ਸਲਾਮ ਯੂਨੀਵਰਸਿਟੀ, ਸਿੱਧੇ directly go to Cambridge University, no need to evaluate at all. ਤੇ ਜਿਹੜੇ ਹੁੰਦੇ ਆ ਵੀ ਆਪਣਾ ਸੰਤ ਨਿਹਚਲ ਸਿੰਘ ਸਕੂਲ ਦੇ ਜਮੁਨਾ ਨਗਰ ਦੇ, ਇਹਨਾਂ ਦੇ ਬੱਚੇ ਵੀ ਡਾਇਰੈਕਟਲੀ ਉੱਥੇ ਜਾਂਦੇ ਆ ਕੈਂਬਰਿਜ ਯੂਨੀਵਰਸਿਟੀ। ਬਹੁਤ ਵੱਡੀ ਗੱਲ ਹੈ ਜੀ। ਮੈਂ ਤਾਂ ਜਿਹੜੇ ਇੰਟੈਲੈਕਚੁਅਲ ਲੈਵਲ ਦੇ ਬੰਦੇ ਆ ਉਹਨਾਂ ਲਈ ਤਾਂ ਬਹੁਤ ਵੱਡੀ ਗੱਲ ਹੈ, ਸ਼ੌਕਿੰਗ ਥਿੰਗ ਆ। ਇਹੀ ਮੈਂ ਬੇਨਤੀ ਹੈ ਜੀ, ਭੁੱਲ ਚੁੱਕ ਦੀ ਮਾਫੀ ਦਿਓ ਜੇ ਕੋਈ 10 ਲਫ਼ਜ਼ ਗਲਤ ਕਿਹਾ ਹੋਵੇ, 10 ਮਾਫੀ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।